ਮਿੱਤਰੋ, ਸਾਰਿਆਂ ਨਾਲੋਂ ਪਹਿਲਾਂ ਤਾਂ ਨਾ ਤੁਸੀਂ ਘੋੜੀ ਵਣੀ ਨਿਗਾਹ ਮਾਰਿਓ, ਬਹੁਤ ਵਧੀਆ ਟੌਪ ਦੀ ਘੋੜੀ ਲਿਆਏ ਆ ਤੁਹਾਡੇ ਵਾਸਤੇ। ਤੇ ਬਾਈ ਹੋਰਾਂ ਦੇ ਕੋਲੇ ਅਰਜਨ ਘੋੜਾ ਨੁਕਰਾ ਤੇ ਉਹ ਘੋੜੇ ਤੋਂ ਘੋੜੀ ਮੀਟ ਕਰਵਾਈ ਹੋਈ ਆ। ਤੇ ਬਾਕੀ ਕਰਾਂਗੇ ਆਪਾਂ ਅੱਗੇ ਵੀਡੀਓ 'ਚ ਡਿਟੇਲ ਬਾਰੇ ਗੱਲਬਾਤ। ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਜੇ ਤੁਸੀਂ ਵੀ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਪ੍ਰਮੋਸ਼ਨ ਕਰਾਉਣੀ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਅੱਸੀ ਪੰਜ ਅੜਤਾਲੀ ਵੀਹ ਤਿੰਨ ਚਾਲੀ, ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਹਾਂ ਜੀ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਚਾਰ ਸਾਲ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ ਘੋੜੀ ਦੀ, ਇਕਾਹਠ ਇੰਚ ਘੋੜੀ ਦੀ ਹਾਈਟ ਹੈ, ਵਾਲ ਭੋਰੀਆਂ ਦੀ, ਹੱਥਾਂ ਪੈਰਾਂ ਦੀ ਸਾਫ਼ ਆ ਬਾਈ ਹੋਰੇ ਕਹਿੰਦੇ, ਸਵਾਰੀ ਦੀ ਪਾਸ ਹੈ। ਤੇ ਪਹਿਲਾ ਮਗਰ ਨੁਕਰਾ ਬੱਚਾ ਸੀ ਤੇ ਇਸ ਟਾਈਮ ਅਰਜਨ ਨੁਕਰੇ ਘੋੜੇ ਤੋਂ ਘੋੜੀ ਮੀਟ ਕਰਵਾਈ ਹੋਈ ਆ। ਬਾਕੀ ਪ੍ਰੂਫ ਸਾਰੇ ਮਿਲ ਜਾਣਗੇ ਤੁਹਾਨੂੰ ਤੇ ਗੱਲਬਾਤ ਤੁਸੀਂ ਕਰ ਲਿਓ ਜੇ ਕੋਈ ਮੇਰਾ ਵੀਰ ਭਰਾ ਚਾਹਵਣ ਹੈਗਾ। ਬਾਕੀ ਮੌਕੇ ਤੇ ਵਧੀਆ ਮਾਣਤਾਣ ਹੋਊਗਾ, ਰੇਟ ਮੌਕੇ ਤੇ, ਤੇ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ। ਤੇ ਮਾਨਸਾ ਬੁਢਲਾਡਾ ਏਰੀਆ, ਕਰੋ ਜੀ ਗੱਲਬਾਤ ਬਾਈ ਹੋਰਿਆਂ ਨਾਲ ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਲਿਓ, ਨੰਬਰ ਆਪਣਾ ਸਕਰੀਨ ਤੇ ਹੈ ਜੀ ਹੁਣ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।